ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਾਂ ਫੇਰ ਅੱਜ ਨਵੀਂ ਵੀਡੀਓ ਲੈ ਕੇ ਆਏ ਆ ਤੇ ਜਿਹਦੇ ਵਿੱਚ ਤੁਹਾਨੂੰ ਆਪਾਂ ਇੱਕ ਨਵਾਂ ਮਾਲ ਟੈਵੀ ਦਾ ਆਇਆ ਵੀਰ ਜੀ ਆਪਣੇ ਕੋਲੇ। ਪਹਿਲਾਂ ਵੀ ਬਹੁਤ ਆਇਆ ਸੀ, ਵੇਚਿਆ, ਹੁਣ ਫਿਰ ਫਿਰ ਨਵਾਂ ਆ ਗਿਆ। ਉਹਦੀ ਰਿਪੀਟ ਬਹੁਤ ਹੈ ਬਾਈ ਜੀ, ਬਹੁਤ ਜ਼ਿਆਦਾ ਵਿਕਦਾ ਹੈ। ਵਧੀਆ ਮਾਲ ਹੈ ਟੈਵੀ ਦਾ ਤੇ ਵਧੀਆ ਸਸਤਾ ਗਾ, ਹਰ ਇੱਕ ਦੇ ਭਾਅ ਚ ਆਉਂਦਾ ਉਹ। ਤੇ ਆਪਾਂ ਤੁਹਾਨੂੰ ਉਹ ਦਿਖਾਵਾਂਗੇ ਵੀਰ ਜੀ ਇਹ। ਤੇ ਆਪਣੀ ਜਿਹੜੀ ਲੋਕੇਸ਼ਨ ਹੈ ਵੀਰ ਜੀ, ਇਹ ਇਹ ਪਿੰਡ maiser khana, ਜ਼ਿਲ੍ਹਾ ਬਠਿੰਡਾ, Manjinder cloth house, ਇਹ ਆਪਣੀ ਲੋਕੇਸ਼ਨ ਹੈ ਵੀਰ ਦੁਕਾਨ ਦੀ। ਜਦੋਂ ਆਪਾਂ ਇੱਧਰੋਂ ਅੱਡੇ ਕਨੀ ਉਹਨੂੰ ਸਿੱਧੀ ਆਪਣੀ ਗਲੀ ਆਉਂਦੀ ਹੈ, ਕੋਈ ਦਿੱਕਤ ਨਹੀਂ, ਕੋਈ ਉਲਝਣ ਨਹੀਂ ਹੈਗੀ। ਥਾਂ ਥਾਂ ਆਪਣਾ ਲਿਖਿਆ ਹੋਇਆ ਹੈ। ਵਧੀਆ ਪਾਰਕਿੰਗ ਵਾਸਤੇ ਆਪਣੇ ਦੁਕਾਨ ਦੇ ਮੂਹਰੇ ਬਣੀ ਹੈ ਜਗ੍ਹਾ, ਖੜਨ ਵਾਸਤੇ ਕੋਈ ਦਿੱਕਤ ਨਹੀਂ ਆਉਂਦੀ, ਗੱਡੀ ਗੁੱਡੀ ਖੜਾਉਣ ਵਾਸਤੇ ਕੋਈ ਦਿੱਕਤ ਨਹੀਂ ਆਉਂਦੀ। ਤੇ ਵੀਰ ਜੀ ਇਹ ਜਿਹੜਾ ਪਿੰਡ ਹੈ maiser khana, ਨੇੜੇ ਮੌੜ ਮੰਡੀ ਹੈ, ਜ਼ਿਲ੍ਹਾ ਬਠਿੰਡਾ ਵੀਰ ਜੀ। ਤੁਹਾਨੂੰ ਦਿਖਾਉਣੇ ਆ। ਪਹਿਲਾਂ ਆਹ ਦੇਖੋ ਵੀਰ ਜੀ, ਆਪਣੇ ਕੋਲੇ ਕੁਆਲਿਟੀ ਦੇਖੋ। ਇਹ ਇਹ ਆਹ ਚੀਜ਼ ਹੈ ਬਾਈ ਜੀ, ਉਹ ਜਿਹਨੂੰ ਆਪਾਂ ਟੈਵੀ ਕਹਿੰਦੇ ਆ ਵੀਰੇ। ਪੂਰੀ ਵਧੀਆ ਕੁਆਲਿਟੀ ਦਾ ਕੱਪੜਾ ਹੈ, ਇੱਕ ਨੰਬਰ ਕੁਆਲਿਟੀ ਹੈ ਇਹਦੀ। ਤੇ ਪ੍ਰਿੰਟ ਵੀ ਜੀ ਇਹਦੇ ਵਿੱਚ ਆਪਣੇ ਕੋਲੇ ਪੱਚੀ ਤੋਂ ਤੀਹ ਪ੍ਰਿੰਟ ਪਏ ਆਪਣੇ ਕੋਲੇ। ਤੇ ਪੂਰੀ ਬਾਈ ਜੀ ਗੌਰ ਨਾਲ ਸੁਣਿਓ ਵੀਡੀਓ, ਗੌਰ ਨਾਲ ਤੁਹਾਨੂੰ ਕੱਲਾ ਕੱਲਾ ਪ੍ਰਿੰਟ ਦਿਖਾਵਾਂਗੇ, ਗੌਰ ਨਾਲ ਰੇਟ ਦੱਸਾਂਗੇ। ਰੇਟ ਸੁਣਿਓ ਬਾਈ ਜੀ, ਆਪਣਾ ਰੇਟ ਕੀ ਹੋਊਗਾ। ਇਹ Manjinder cloth house ਦਾ ਬਾਈ ਜੀ ਰੇਟ ਦਾ ਬਹੁਤ ਜ਼ਿਆਦਾ ਫਰਕ ਹੁੰਦਾ। ਦੂਜੇ ਵੀਡੀਓ ਆਪਾਂ ਅਸੀਂ ਸੁਣਦੇ ਹਾਂ ਬਾਈ ਜੀ, ਬਹੁਤ ਦੇਖਿਆ ਉਹਦਾ ਤੇ ਇਹਦਾ ਆਪਣਾ ਦਾ ਰੇਟ ਦਾ ਬਾਈ ਜੀ ਬਹੁਤ ਜ਼ਿਆਦਾ ਅੰਤਰ ਹੈ ਇਸ ਗੱਲ 'ਚ। ਆਹ ਦੇਖੋ ਵੀਰ ਜੀ, ਬਹੁਤ ਹੀ ਵਧੀਆ ਕੁਆਲਿਟੀ ਹੈ। ਜ਼ੂਮ ਕਰਕੇ ਦੇਖੋਗੇ, ਇਹ ਟੈਵੀ ਹੈ ਵੀਰ ਜੀ, ਟੈਵੀ ਜਿਹਦੇ ਵਿੱਚ ਆਪਾਂ ਲਾਈਨਿੰਗ ਨਹੀਂ ਆਉਂਦੀ, ਟੈਵੀ ਉਹ ਚੀਜ਼ ਹੈ। ਇਹ ਬਹੁਤ ਹੀ ਵਧੀਆ ਕੁਆਲਿਟੀ ਹੈ। ਇਹਦੇ ਵਿੱਚ ਉਹ ਲਾਈਨਿੰਗ ਲੱਗੂਗੀ, ਲਾਈਨਿੰਗ ਲਾ ਕੇ ਬਣੂ। ਇਹ ਪਤਲਾ ਬਹੁਤ ਹੈ। ਇਹ ਇਹ ਪਿਓਰ ਟੈਵੀ ਹੈ, ਇੱਕ ਨੰਬਰ ਦੀ ਕੁਆਲਿਟੀ ਹੈ। ਇਹ ਖਰਾਬ ਨਹੀਂ ਬਾਈ ਜੀ ਹੁੰਦਾ, ਕਿਉਂਕਿ ਹੁਣ ਬਾਈ ਜੀ ਇਹ ਗਾਹਾਂ ਤਾਂ ਇਸੇ ਚੱਲਣਾ ਬਸ, ਇਹ ਤੋਂ ਬਾਅਦ ਸੌਣ ਭਾਦੋ ਅੱਸੂ ਕੱਤਾ ਇਹੀ ਚੱਲੂ ਬਾਈ ਜੀ। ਆ ਦੇਖੋ, ਫਿੱਕੇ ਰੰਗ ਵੀ ਮਿਲ ਜਾਣਗੇ, ਗੂੜੇ ਰੰਗ ਵੀ ਮਿਲ ਜਾਣਗੇ। ਡਿਜ਼ਾਈਨ ਤੇ ਕਲਰ ਤੇ ਬਾਈ ਜੀ ਬਹੁਤ ਹੀ ਜ਼ਿਆਦਾ ਆਪਣੇ ਕੋਲੇ, ਜਿੰਨੇ ਮਰਜ਼ੀ ਲੈ ਲਿਓ। ਆਪਾਂ ਤੁਹਾਨੂੰ ਹੁਣ ਆਪਾਂ ਕੱਲਾ ਕੱਲਾ ਡਿਜ਼ਾਈਨ ਦਿਖਾਵਾਂਗੇ। ਜੇ ਕਿਸੇ ਨੇ ਬਾਈ ਜੀ ਫੋਟੋ ਲੈਣੀ ਹੋਵੇ ਤੇ ਉਹ ਵੀ ਆਪ ਤਾਂ ਲੈ ਸਕਦਾ ਹੈ। ਇਹ ਆਹ ਚੈੱਕ ਕਰੋ ਬਾਈ ਜੀ, ਸਕਰੀਨਸ਼ਾਟ ਲੈਣਾ ਬਾਈ ਜੀ, ਸਕਰੀਨਸ਼ਾਟ ਲੈਣਾ ਤੁਹਾਨੂੰ ਸੌਖਾ ਹੋ ਜੂ। ਕੱਲਾ ਕੱਲਾ ਦੇਖੋ, ਬਹੁਤ ਹੀ ਵਧੀਆ ਕੁਆਲਿਟੀ ਹੈ। ਕੱਲਾ ਕੱਲਾ ਤੁਹਾਨੂੰ ਕਲਰ ਦਿਖਾਵਾਂਗੇ ਤੇ ਕੱਲਾ ਕੱਲਾ ਤੁਸੀਂ ਇਹਦਾ ਸਕਰੀਨਸ਼ਾਟ ਲੈਣਾ, ਸਕਰੀਨਸ਼ਾਟ ਵੀ ਲੈ ਸਕਦੇ ਹੋ। ਇਹ ਆਹ ਦੇਖੋ ਵੀਰ ਜੀ, ਬਹੁਤ ਹੀ ਵਧੀਆ ਡਿਜ਼ਾਈਨ ਹੈ ਬਾਈ ਜੀ, ਬਹੁਤ ਸੋਹਣੇ ਡਿਜ਼ਾਈਨ ਹੈ, ਇੱਕ ਨੰਬਰ ਕੁਆਲਿਟੀ ਦੀ ਇਹ ਟੈਬੀ ਹੈ ਬਾਈ ਜੀ, ਬਹੁਤ ਸੋਹਣਾ ਕੁਆਲਿਟੀ ਹੈ ਇਹਦੀ।
ਆਹ ਦੇਖੋ ਬਾਈ ਜੀ, ਰੰਗ ਹੀ ਬਹੁਤ ਆਪਣੇ ਕੋਲੇ ਬਾਈ ਜੀ, ਬਹੁਤ ਜ਼ਿਆਦਾ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਰੰਗਾਂ 'ਚ ਆਇਆ ਮਾਲ ਇਹ। ਤੇ ਬਾਈ ਜੀ ਰੇਟ ਵੀ ਬਹੁਤ ਜ਼ਿਆਦਾ ਹਰ ਇੱਕ ਦੇ ਹਿਸਾਬ 'ਚ ਆਊ ਬਾਈ ਜੀ, ਭਾਅ ਦਾ ਰੇਟ ਹੈ। ਆਮ ਦੁਕਾਨਦਾਰ ਵੀਰ ਜੀ ਇਹਨੂੰ ਛੇ ਸੌ, ਸੱਤ ਸੌ, ਅੱਠ ਸੌ ਰੁਪਏ ਤੱਕ ਵੀ ਵੇਚੀ ਜਾਂਦਾ ਹੈ, ਪਰ ਆਪਣਾ ਰੇਟ ਇਹਦਾ ਚਾਰ ਸੌ ਤੇ ਪਝੱਤਰ ਰੁਪਏ ਰੇਟ ਹੈ ਵੀਰ ਜੀ। ਕੁੱਲ ਚਾਰ ਸੌ ਪਝੱਤਰ ਰੁਪਏ ਦੀ ਛੂਟ ਦੇਵਾਂਗੇ ਆਪਾਂ। ਸਾਢੇ ਤਿੰਨ ਮੀਟਰ ਦਾ ਕੱਟ ਆ ਬਾਈ ਜੀ ਦੀ ਤੇ ਡੇਢ ਦਾ ਪਣਾ ਬਾਈ ਜੀ, ਪਣਾ ਇਹਦਾ ਡੇਢ ਦਾ ਵੱਡਾ ਪਣੇ ਦਾ, ਇਹ ਸਾਢੇ ਤਿੰਨ ਮੀਟਰ ਦੀ ਕੱਟ ਹੈ ਬਾਈ ਜੀ। ਗਾਜਣਾ ਮਿਣ ਕੇ ਦੇਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ, ਘੱਟ ਵੱਧ ਕੁਛ ਨਹੀਂ ਹੋਣਾ। ਪੂਰਾ ਫੁੱਲ ਨਾਪ ਹੈ ਇਹਦਾ ਤੇ ਕੁਆਲਿਟੀ ਬਾਈ ਜੀ ਬਹੁਤ ਹੀ ਚੰਗੀ, ਵਧੀਆ ਸੋਹਣੀ ਕੁਆਲਿਟੀ ਹੈ। ਇਹ ਆਹ ਦੇਖੋ, ਪੂਰਾ ਵਧੀਆ ਬਾਈ ਜੀ, ਟੈਵੀ ਦਾ ਦਾ ਬਹੁਤ ਵਧੀਆ ਕੁਆਲਿਟੀ ਹੈ ਟੈਵੀ ਦਾ। ਚੈੱਕ ਕਰੋ ਤੁਸੀਂ ਕੱਲਾ ਕੱਲਾ ਡਿਜ਼ਾਈਨ ਤੇ ਰੰਗ ਬਾਈ ਜੀ ਦੇਖ ਲਓ। ਸਕਰੀਨਸ਼ਾਟ ਲੈਣਾ ਬਾਈ ਜੀ, ਤੁਹਾਨੂੰ ਸਕਰੀਨਸ਼ਾਟ ਵੀ ਲੈਣਾ ਬਹੁਤ ਸੌਖਾ ਹੋ ਜੂਗਾ। ਕੱਲਾ ਕੱਲਾ ਦਿਖਾਵਾਂਗੇ ਤੁਹਾਨੂੰ, ਕੱਲਾ ਕੱਲਾ ਵਧੀਆ, ਕੱਲਾ ਕੱਲਾ ਰੰਗ ਇੱਕ ਨੰਬਰ ਕੁਆਲਿਟੀ ਦਾ ਬਾਈ ਜੀ। ਦੇਖੋ ਦੇਖੋ ਕਿੰਨਾ ਸੋਹਣਾ ਰੰਗ ਆ ਬਾਈ ਜੀ, ਦੇਖੋ ਲੈਵਨ ਰੰਗ ਹੈ, ਬਹੁਤ ਹੀ ਸੋਹਣਾ, ਵਿੱਚ ਪ੍ਰਿੰਟ ਹੈ, ਬਹੁਤ ਸੋਹਣਾ ਗਾ। ਚਾਰ ਸੌ ਤੇ ਪਝੱਤਰ ਰੁਪਈਆਂ ਦਾ ਰੇਟ ਹੈ ਬਾਈ ਜੀ, ਪੂਰੀ ਜ਼ਿੰਮੇਵਾਰੀ ਹੈ ਰੇਟ ਮੰਨਿਓ। ਰੇਟ ਤੁਸੀਂ ਪੁੱਛਿਆ ਕਰੋ ਬਾਈ ਜੀ, ਜਿੱਥੋਂ ਵੀ ਤੁਸੀਂ ਮਾਲ ਲੈਂਦੇ ਹੋ, ਵੀਡੀਓ ਦੇਖਦੇ ਹੋ, ਰੇਟ ਬਾਈ ਜੀ ਪੂਰਾ ਕਨਫਰਮ ਕਰਿਆ ਕਰੋ ਰੇਟ ਦਾ ਵੀ ਕੀ ਰੇਟ ਲੱਗਦਾ ਤੁਹਾਨੂੰ, ਕੀ ਰੇਟ ਦਾ ਤੁਹਾਨੂੰ ਮਾਲ ਮਿਲਦਾ ਹੈ। ਕੁਆਲਿਟੀ ਚੈੱਕ ਕਰੋ ਬਾਈ ਜੀ, ਦੇਖੋ ਆਹ ਦੇਖੋ ਬਾਈ ਜੀ, ਡਿਜ਼ਾਈਨ ਆਪਣੇ ਕੋਲੇ ਪੱਚੀ ਤੋਂ ਤੀਹ ਡਿਜ਼ਾਈਨ ਪਏ ਆ ਬਾਈ ਜੀ। ਕੱਲੀ ਸਕਰੀਨਸ਼ਾਟ ਲੈ ਸਕਦੇ ਹੋ, ਕੱਲਾ ਕੱਲਾ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਤੇ ਜੇ ਕਿਸੇ ਨੂੰ ਲੋੜ ਹੈ ਬਾਈ ਜੀ, ਸਕਰੀਨਸ਼ਾਟ ਲੈ ਕੇ ਆਪਦਾ ਅੰਦਰ ਦਿਖਾ ਜੀ। ਆਹ ਦੇਖੋ ਬਾਈ ਜੀ, ਇਹ ਆਹ ਦੇਖੋ ਬਾਈ ਜੀ, ਚੈੱਕ ਕਰੋ, ਕੱਲਾ ਕੱਲਾ ਡਿਜ਼ਾਈਨ ਚੈੱਕ ਕਰੋ ਬਾਈ ਜੀ। ਬਹੁਤ ਹੀ ਸੋਹਣਾ ਕੱਪੜਾ ਬਾਈ ਜੀ, ਹੁਣ ਇਹਦਾ ਰਿਵਾਜ ਹੈ ਚੱਲ ਰਿਹਾ। ਮੂਹਰੇ ਵੀ ਆਪਾਂ ਨੂੰ ਇਹਨੇ ਦੋ ਤਿੰਨ ਕੁ ਮਹੀਨੇ ਇਸੇ ਨੇ, ਚਾਰ ਤਿੰਨ ਚਾਰ ਮਹੀਨੇ ਇਸੇ ਨੇ ਚੱਲਣਾ ਬਾਈ। ਸਾਉਣ ਭਾਦੋਂ ਅੱਸੂ ਸਭ ਇਹੀ ਪਊ ਬਾਈ ਕੱਪੜਾ। ਕੱਪੜਾ ਬਹੁਤ ਸੋਹਣਾ ਆਇਆ। ਆਮ ਦੁਕਾਨਦਾਰ ਦਾ ਰੇਟ ਬਾਈ ਜੀ ਇਹਦਾ ਸੱਤ ਸੌ, ਅੱਠ ਸੌ ਐ ਐ ਪਾਉਂਦੇ ਆ ਬਾਈ ਜੀ ਇਹਦਾ ਰੇਟ, ਕੋਈ ਸੱਤ ਸੌ, ਕੋਈ ਅੱਠ ਸੌ ਐ ਲੈਂਦਾ ਬਾਈ। ਆਪਣਾ ਰੇਟ ਚਾਰ ਸੌ ਤੇ ਪਝੱਤਰ ਰੁਪਏ ਕੱਲੇ ਕੱਲੇ ਸੂਟ ਦਾ ਰੇਟ ਹੈ ਬਾਈ ਜੀ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਰੀਸੇਲਰ, ਜਿਹਨੇ ਗਾਹਾਂ ਜਾ ਕੇ ਵੇਚਣਾ ਬਾਈ ਜੀ, ਉਹਨੂੰ ਆਪਾਂ ਹੋਰ ਜ਼ਿਆਦਾ ਲੈਸ ਲਾਵਾਂਗੇ ਆਪਾਂ। ਕਿਰਾਂ ਫੋਨ ਚੱਲ ਰਿਹਾ ਆਪਣਾ ਸਕਰੀਨ ਦੇ ਉੱਤੇ ਨੰਬਰ ਤੇ ਇਹ ਨੰਬਰ ਤੇ ਕਨੈਕਟ ਕਰ ਲਿਓ ਬਾਈ ਜੀ। ਆਹ ਦੇਖੋ ਬਾਈ ਜੀ, ਕੁਆਲਿਟੀ ਚੈੱਕ ਕਰੋ ਬਾਈ, ਕਿੰਨਾ ਸੋਹਣਾ ਰੰਗ ਆ। ਦੇਖੋ ਗੌਰ ਨਾਲ ਦੇਖੋ ਬਾਈ ਜੀ, ਕਿੰਨਾ ਵਧੀਆ ਰੰਗ ਪ੍ਰਿੰਟ ਹੈ ਤੇ ਸੋਹਣਾ ਰੰਗ ਦਿੱਤਾ। ਦੇਖੋ ਬਾਈ ਜੀ ਕਿੰਨਾ ਵਧੀਆ ਕੁਆਲਿਟੀ ਚੈੱਕ ਕਰੋ ਜੀ।
ਦੇਖੋ ਬਾਈ ਜੀ, ਸੋਹਣਾ ਦੇਖੋ, ਬਹੁਤ ਹੀ ਕੁਆਲਿਟੀ ਚੰਗੀ ਹੈ ਬਾਈ ਜੀ। ਇਕੱਲਾ ਇਕੱਲਾ ਰੰਗ ਦਿਖਾਵਾਂਗੇ ਤੁਹਾਨੂੰ, ਕਿਉਂਕਿ ਸਕਰੀਨਸ਼ਾਟ ਲੈਣਾ ਬਹੁਤ ਸੌਖਾ ਹੋ ਜਾਂਦਾ ਹੈ। ਆਪਾਂ ਤੁਹਾਨੂੰ ਵੈਰਾਈਟੀ ਇੱਕ ਦਿਖਾਵਾਂਗੇ, ਇੱਕ ਤੀ ਆਹੀ ਵੈਰਾਈਟੀ ਇਕੱਲੀ ਇਹੀ ਦਿਖਾਵਾਂਗੇ। ਚੀਜ਼ ਦੇਖੋ, ਕੁਆਲਿਟੀ ਚੈੱਕ ਕਰੋ ਤੁਸੀਂ। ਆਹ ਦੇਖੋ ਬਾਈ ਜੀ, ਜਮਾਂ ਟੈਬੀ ਦੇ ਡਿਜ਼ਾਈਨ ਆਇਆ ਬਾਈ ਜੀ। ਜਿਹੜੀ ਮਹਿੰਗੀ ਨਹੀਂ ਟੈਬੀ ਹੈਗੀ, ਸੱਤ ਸੌ ਚ, ਅੱਠ ਸੌ ਚ, ਹਜ਼ਾਰ ਬਾਰਾਂ ਸੌ ਰੁਪਏ ਚ ਨਾਲ ਦੁਪੱਟੇ ਵਾਲੀਆਂ ਉਹੀ ਡਿਜ਼ਾਈਨ ਦਿੱਤੇ ਹੋਏ ਆ ਬਾਈ ਜੀ। ਸਸਤੀ ਚ ਹਰ ਇੱਕ ਨੂੰ ਪਾਉਣ ਦਾ ਮੌਕਾ ਹੈ ਬਾਈ ਜੀ, ਸਸਤੀ ਹੈ ਮਾਲ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਪੂਰਾ ਵਧੀਆ ਪਿਓਰ ਹੈ। ਤੇ ਇੱਕ ਬਾਈ ਜੀ ਸਬਸਕ੍ਰਾਈਬਰ ਸ਼ੇਅਰ ਬਾਈ ਜੀ ਜ਼ਰੂਰ ਕਰਿਆ ਕਰੋ, ਤੁਹਾਡਾ ਇਹ ਬਣਦਾ ਫਰਜ਼ ਬਾਈ ਜੀ, ਸ਼ੇਅਰ ਸਬਸਕ੍ਰਾਈਬਰ ਕਰਨ ਦਾ ਜ਼ਰੂਰ ਕਰਿਆ ਕਰੋ ਬਾਈ ਬਣ ਕੇ। ਆਹ ਦੇਖੋ ਕਿੰਨਾ ਵਧੀਆ ਰੰਗ ਹੈ। ਇਹ ਆਹ ਦੇਖੋ ਬਾਈ ਜੀ, ਕਰੋ ਚੈੱਕ, ਦੇਖੋ ਕਿੰਨਾ ਸੋਹਣਾ ਰੰਗ ਆ ਬਾਈ ਜੀ, ਚੈੱਕ ਕਰੋ। ਕੱਲਾ ਕੱਲਾ ਰੰਗ ਬਾਈ ਜੀ ਪੂਰਾ ਵਧੀਆ ਐ ਜਮਾ ਚੁਣ ਚੁਣ ਕੇ ਰੰਗ ਲੈ ਕੇ ਆਏ ਹੋਏ ਆ ਬਾਈ ਜੀ। ਬਹੁਤ ਹੀ ਚਾਲੀ ਤੀਹ ਚਾਲੀ ਰੰਗ ਆਪਣੇ ਕੋਲੇ, ਹਜੇ ਸਾਰੇ ਰੰਗ ਆਪਾਂ ਤੋਂ ਦਿਖਾਏ ਨਹੀਂ ਗਏ, ਰੰਗ ਹੋਰ ਵੀ ਬਹੁਤ ਪਏ ਆਪਣੇ ਕੋਲੇ, ਜੇ ਲੋੜ ਆ ਬਾਈ ਜੀ ਹੋਰ ਵੀ ਰੰਗ ਮਿਲ ਜਾਣਗੇ। ਤੇ ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ ਜੀ। ਆਪਾਂ ਜਿਹੜਾ ਦੂਜਾ ਚੈਨਲ ਆਪਣਾ ਬਲਕਾਰ maiser khana ਦੇ ਨਾਂ ਤੇ ਬਣਾ ਚੱਲਦਾ ਆਪਣਾ ਬਾਈ ਜੀ, ਹੁਣ ਆਪਾਂ ਦੂਜੀ ਜਿਹੜਾ ਹੋਰ ਮਾਲ ਦਿਖਾਉਣਾ ਉਹ ਤੇ ਵੀ ਦਿਖਾਵਾਂਗੇ। ਇਹ ਤੇ ਕੱਲਾ ਬਸ ਤੁਹਾਨੂੰ ਆਪਾਂ ਕੱਲੀ ਟੈਵੀ ਟੈਵੀ ਦਿਖਾਈ ਹੈ, ਇਹਦਾ ਮਤਲਬ ਤਾਂ ਹੀ ਤੁਹਾਨੂੰ ਕੱਲਾ ਕੱਲਾ ਦੱਸਿਆ ਵੀ ਸਕਰੀਨਸ਼ਾਟ ਲੈਣਾ ਸੌਖਾ ਬਾਈ ਜੀ। ਇੱਕ ਤੁਹਾਨੂੰ ਵਾਰ-ਵਾਰ ਇਹੀ ਦੱਸਦੇ ਆ ਵੀ ਤੁਸੀਂ ਰੇਟ ਦੀ ਕਨਫਰਮ ਜ਼ਰੂਰ ਕਰਿਆ ਕਰੋ ਬਾਈ ਜੀ, ਜਿੱਥੋਂ ਵੀ ਤੁਸੀਂ ਲੈਂਦੇ ਹੋ ਮਾਲ ਰੇਟ ਜ਼ਰੂਰ ਪੁੱਛਿਆ ਕਰੋ ਤੇ ਮਾਲ ਜ਼ਰੂਰ ਚੈੱਕ ਕਰਿਆ ਕਰੋ ਵੀ ਕਿਹੋ ਜਿਹਾ ਮਾਲ ਤੁਹਾਨੂੰ ਮਿਲਦਾ ਹੈ ਤੇ ਕੀ ਰੇਟ ਮਿਲਦਾ ਹੈ, ਰੇਟ ਦੀ ਜ਼ਰੂਰ ਕਨਫਰਮ ਕਰਿਆ ਕਰੋ। ਤੇ ਬਾਈ ਜੀ ਆਪਾਂ ਜਿਹੜਾ ਬਲਕਾਰ maiser khana ਦੇ ਨਾਂ ਤੇ ਚੱਲਦਾ ਚੈਨਲ, ਆਪਾਂ ਉਹਦੇ ਵਿੱਚ ਵੀ ਤੁਹਾਨੂੰ ਦਿਖਾਉਣੇ ਆ, ਉਹ ਵੀ ਵੀਡੀਓ ਪਾਵਾਂਗੇ ਵੀਰੇ। ਤੇ ਇਹ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ, ਸ਼ੇਅਰ ਬਾਈ ਕੀ ਬਣ ਕੇ ਜ਼ਰੂਰ ਕਰਿਆ ਕਰੋ, ਕਿਉਂਕਿ ਇਹਦੇ ਵਿੱਚ ਸਭ ਪਤਾ ਲੱਗ ਜਾਂਦਾ ਸਾਰਿਆਂ ਨੂੰ ਵੀ ਉੱਥੇ ਆਹ ਰੇਟ ਹੈ, ਆਹ ਕੁਆਲਿਟੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।